ਸੁਲਤਾਨਪੁਰ ਲੋਧੀ ਦੀ ਪੁਲਿਸ ਨੇ ਅੱਜ ਚੋਰ ਗਿਰੋਹ ਦੇ ਪੰਜ ਮੈਂਬਰਾਂ ਨੂੰ 10 ਚੋਰੀ ਦੇ ਮੋਟਰਸਾਈਕਲਾਂ ਸਮੇਤ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆ ਥਾਣਾ ਸੱਦਰ ਦੇ ਇੰਚਾਰਜ ਇੰਸਪੈਕਟਰ ਹਰ ਗੁਰਦੇਵ ਸਿੰਘ ਨੇ ਦੱਸਿਆ ਕਿ ਐਸਐਸਪੀ ਕਪੂਰਥਲਾ ਗੁਰਫਤੂਰਾ ਤੇ ਸਬਡਿਵੀਜ਼ਨ ਸੁਲਤਾਨਪੁਰ ਲੋਧੀ ਦੇ ਡੀਐਸਪੀ ਗੁਰਮੀਤ ਸਿੰਘ ਸਿੱਧੂ ਦੀਆਂ ਹਦਾਇਤਾਂ ਉੱਤੇ ਪੁਲਿਸ ਨੇ ਇੱਕ ਵੱਡੇ ਚੋਰ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਜੋ ਵਕ-ਵਕ ਧਾਰਮਿਕ ਸਥਾਨਾਂ ਦੇ ਬਾਹਰੋਂ ਸੰਗਤਾਂ ਦੇ ਮੋਟਰਸਾਈਕਲ ਚੋਰੀ ਕਰਦੇ ਸਨ ਉਹਨਾਂ ਦੱਸਿਆ ਕਿ ਐਸਐਸਪੀ ਬਲਦੇਵ ਸਿੰਘ ਨੇ ਪੁਲਿਸ ਪਾਰਟੀ ਸਮੇਤ ਚੋਰ ਗਿਰੋਹ ਦੇ ਦੋ ਮੈਂਬਰ ਗੁਰਪ੍ਰੇਮ ਸਿੰਘ ਅਤੇ ਨਾਲ ਹੀ ਉਸਦੇ ਸਾਥੀ ਨੂੰ ਗ੍ਰਿਫਤਾਰ ਕਰਕੇ ਅਤੇ ਉਹਨਾਂ ਕੋਲੋਂ ਚੋਰੀ ਦੇ ਮੋਟਰਸਾਈਕਲ ਬਰਾਮਤ ਕੀਤੇ ਨੇ ਪਰ ਮੈਂ ਖਤੋਰੋ ਬੜਿਆ ਵਾ ਕਿਥੋਂ ਬਰਾਮਤ ਹੋਏ ਕਿਨੇ ਮੋਟਰਸਾਈਕਲ ਬਰਾਮਤ ਹੋਏ ਇਹਨਾਂ ਸੀ ਨਿਵੇਕਤੀ ਮਾਝੋ ਐਸਐਸਪੀ ਸਾਹਿਬ ਸ਼੍ਰੀ ਗੌਰਵਪੁਰਾ ਜੀ ਆਈਪੀਐਸਸੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਡੀਐਸਪੀ ਸਾਹਿਬ ਸਰਦਾ ਗੁਰਮੀਤ ਸਿੰਘ ਵੱਲੋਂ ਦਿੱਤੇ ਨਿਰਦੇਸ਼ਾਂ ਤਹਿਤ ਜਿਹੜੇ ਚੋਰੀ ਦੇ ਮੋਟਰਸਾਈਕਲ ਬਰਾਮਤ ਹੋਏ ਹਨ ਸਾਨੂੰ ਇੱਕ ਚੋਰੀ ਦੇ ਮੋਟਰਸਾਈਕਲਾਂ ਸੰਬੰਧੀ ਇੱਕ ਗਰੋ ਜਿਹੜਾ ਵਾ ਉਹ ਅਸੀਂ ਕਾਬੂ ਕੀਤਾ ਜਿਸ ਦੇ ਵਿੱਚ ਪੰਜ ਵਿਅਕਤੀ ਜਿਹੜੇ ਅਸੀਂ ਕਾਬੂ ਕੀਤੇ ਜਿਨ੍ਹਾਂ ਦੇ ਵਸੋਂ ਸਾਨੂੰ ਕੁੱਲ ਹੁਣ ਤੱਕ 10 ਮੋਟਰਸਾਈਕਲ ਜਿਹੜੇ ਬਰਬਦ ਹੋ ਚੁੱਕੇ ਹਨ ਕੀ ਕੀ ਨਾਮ ਹੈ ਜਿਹੜੇ આરોપી ਆ ਇਹਨਾਂ ਵਿੱਚੋਂ ਇੱਕ આરોપી ਗੁਰਪੀ ਸਿੰਘ ਵਿਕਮਜੀਤ ਸਿੰਘ ਇੱਕ ਜਸਵਿੰਦਰ ਸਿੰਘ ਸਰਜੀਤ ਸਿੰਘ ਲਾਪ੍ਰੀਤ ਇਤਨੇ ਸਾਰੇ ਜਾਨੇ ਮਖੂ ਏਰੀਏ ਦੇ ਸਿਲੇਵੈਂ ਤੇ ਖਿਆਲੀਪਿੰਡ ਦੇ ਰਹਿਣ ਵਾਲੇ ਆ ਇਹਨਾਂ ਦਾ ਪਹਿਲਾਂ ਵੀ ਕੋਈ ਰਿਕਾਰਡ ਚੋਰੀ ਦਾ ਸੰਬੰਧ ਹੈ ਕਿਸਨ ਇਹਨਾਂ ਵਿੱਚੋਂ ਲਾਡੀ ਗੋਪੀ ਤੇ ਲੱਭੂ ਜਿਹੜਾ ਇਹਨਾਂ ਦੇ ਆਲਰੇਡੀ ਪਿੰ ਲੋ ਤਿੰਨ ਤਿੰਨ ਚਾਰ ਚਾਰ ਪਛੇਤਰ ਜਾਣ ਇਹ ਚੋਰੀਆਂ ਕਿੱਥੋਂ ਕਰਦੇ ਹੀ ਮੁਰਤਲ ਹੁੰਦੀ ਹੈ ਇਹਨਾਂ ਨੇ ਜਿਆਦਾਤਰ ਚੋਰੀਆਂ ਜਿਹੜੀਆਂ ਮਖੂ ਲੋਈਆਂ ਅਤੇ ਇੱਥੇ ਸਾਡੇ ਸੁਲਤਾਨਪੁਰ ਏਰੀਆ ਵਿੱਚ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਿੱਥੋਂ ਅਸੀਂ ਮੌਕੇ ਤੇ ਦਿੱ ਇਹਨਾਂ ਨੂੰ ਕਾਬੂ ਕਰ ਲਿਆ